ਮੌਤ ਕਿਸੇ ਬਿਰਲੇ ਨੂੰ ਨਸੀਬ ਹੁੰਦੀ ਹੈ। ਪਰ ਇਹ ਤਾਂ ਹੀ ਹੈ, ਮਹਾਰਾਜ ਕਹਿੰਦੇ ਅਬ ਨਾ ਭਜਸ ਭਜਸ ਕਬ ਭਾਈ। ਇਹ ਨਹੀਂ ਕਿ ਬੰਦਾ ਮਰਨ ਸਮੇਂ ਹਰ ਕੋਈ ਬੰਦਾ ਵਾਹਿਗੁਰੂ ਵਾਹਿਗੁਰੂ ਕਹੇਗਾ, ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਕੋਈ ਬਿਰਲੇ ਹੀ ਬਿਰਲੀਆਂ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਮਹਾਰਾਜ ਇਹ ਵਡਿਆਈ ਆਪਣੇ ਨਾਮ ਦੀ ਬਖਸ਼ਿਸ਼ ਕਰਦੇ। ਸਤਿਗੁਰੂ ਜੀ ਕਹਿੰਦੇ ਜੇ ਤੂੰ ਜਿਉਂਦਾ ਜੀ ਨਾ ਜਪਦਾ, ਫਿਰ ਮਰਨ ਸਮੇਂ ਮਤਾ ਤੇਰੇ ਮਨ 'ਚ ਭੁਲੇਖਾ ਹੋ ਜੇ ਕਿ ਮੈਂ ਮਰਨ ਸਮੇਂ ਨਾਮ ਜਪ ਲਾਂਗਾ। ਜਿਵੇਂ ਹੁਣ ਸਾਡੇ ਮਨ ਦੇ 'ਚ ਇਹ ਹੁੰਦਾ ਹੈ ਨਾ ਕਿ ਮਰਨ ਸਮੇਂ ਬੁੱਢਾ ਹੋਇਆ ਨਾਮੇ ਜਪਣੇ, ਪਰ ਸਤਿਗੁਰੂ ਜੀ ਕਹਿੰਦੇ ਕੀ ਪਤਾ, ਮਤ ਹਰ ਕੇ ਜਾਪੇ ਮੇਰੀ ਜਿੰਦੜੀ ਐ ਸਾਹ ਆਵੇ ਕੇ ਨਾ ਆਵੇ ਰਾਮ। ਜਿਹੜਾ ਸਵਾਸ ਤੇਰੇ ਅੰਦਰ ਗਿਆ ਏ, ਇਹਨੇ ਵਾਪਸ ਪਤਾ ਨਹੀਂ ਕਦੋਂ ਨਹੀਂ ਆਉਣਾ। ਆਖੋ ਸਤਨਾਮ।
ਵਾਹਿਗੁਰੂ ਜੀ।
ਵੇਖੋ ਕਿੱਡੀ ਵੱਡੀ ਖੇਲ ਹੈ ਪਰਮਾਤਮਾ ਦੀ। ਅਸੀਂ ਸਵਾਸ ਲੈ ਰਹੇ ਹਾਂ, ਸਵਾਸ ਵਾਪਸ ਗਿਆ, ਹੁਣ ਸਵਾਸ ਅੰਦਰ ਹੈ ਨਹੀਂ, ਪਰ ਸਾਡੀ ਬਿਉੜੀ, ਸਾਡਾ ਦੇਹੀ ਇਹ ਜਾਗਦੀ ਹੈ, ਕਿਉਂਕਿ ਅੰਦਰ ਉਹ ਪਰਮਾਤਮਾ ਹੈ। ਮਨ ਹਰਜੀ ਤੇਰੇ ਨਾਲ ਹੈ, ਉਹ ਅੰਦਰ ਹੈ ਸਾਡੇ। ਤੇ ਜਿੱਦਣ ਉਹ ਵਾਹਿਗੁਰੂ ਦੀ ਜੋਤ ਅੰਦਰੋਂ ਨਿਕਲਦੀ ਹੈ, ਫਿਰ ਸਤਿਗੁਰੂ ਜੀ ਕਹਿੰਦੇ ਤੇਰੇ ਆਖਰੀ ਸਵਾਸ ਹੈ, ਉਹ ਬਾਹਰੇ ਰਹਿ ਜਾਂਦਾ ਹੈ, ਉਹ ਵਾਪਸ ਅੰਦਰ ਨਹੀਂ ਆਉਂਦਾ। ਆਖੋ ਸਤਨਾਮ। ਸਾਹ ਆਵੇ ਕੇ ਨਾ ਆਵੇ ਰਾਮ। ਜਿਹੜਾ ਸਵਾਸ ਤੇਰੇ ਬਾਹਰ ਗਿਆ ਏ, ਇਹਨੇ ਵਾਪਸ ਆਉਣਾ ਕਿ ਨਹੀਂ ਆਉਣਾ ਇਹਦਾ ਵੀ ਕੋਈ ਨਹੀਂ ਪਤਾ। ਮਤਾ ਕਿਤੇ ਮਨਾ ਮੇਰਿਆ ਇਹ ਅੰਦਾਜ਼ੇ ਲਾਈ ਜਾਈ ਕਿ ਹਜੇ ਤਾਂ ਬਹੁਤ ਉਮਰ ਪਈ ਏ, ਹਜੇ ਤਾਂ ਦਸ ਸਾਲ, ਵੀਹ ਸਾਲ, ਤੀਹ ਸਾਲ, ਚਾਲੀ, ਪੰਜਾਹ। ਮਹਾਰਾਜ ਕਹਿੰਦੇ ਕੁਛ ਨਹੀਂ ਪਤਾ। ਦਸ ਵਾਲਤਣ ਵੀਹ ਸਰਵਣ, ਦਸ ਸਾਲ ਤਾਂ ਮਹਾਰਾਜ ਕਹਿੰਦੇ ਤੇਰੀ ਬਚਪਨ ਵਿੱਚ ਹੀ ਲੰਘ ਗਈ, ਵੀਹ ਸਾਲ ਵੀ ਤੇਰੀ ਏਦਾਂ ਹੀ ਲੰਘ ਗਈ, ਤੇਰੇ ਅੰਦਰ ਪੈਦਾ ਹੋਣ ਲੱਗ ਪਏ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਰਵਣ। ਤੀਸਾ ਕਾ ਸੁੰਦਰ ਕਹਾਵੈ। ਮਨ ਦੀ ਅਵਸਥਾ ਵੇਖੋ, ਸਤਿਗੁਰੂ ਜੀ ਇੱਕ ਇੱਕ ਸਵਾਸ ਤੋਂ ਲੈ ਕੇ ਸਾਲਾਂ ਦੀ ਗਿਣਤੀ ਕਰਦੇ ਆ। ਸਤਿਗੁਰੂ ਜੀ ਤੇ ਇਹ ਤੋਂ ਪਿੱਛੇ ਜਾਂਦੇ। ਮਹਾਰਾਜ ਕਹਿੰਦੇ ਵਿਸੋਏ ਚੱਸਿਆ ਘੜੀਆ ਪਹਿਰਾ ਥਿੱਤੀ ਵਾਰੀ ਮਾਹੋ ਹੋਆ। ਇੱਕ ਅੱਖ ਝਮਕਣ ਤੱਕ ਮਹਾਰਾਜ ਜਾਂਦੇ। ਜਦੋਂ ਅਸੀਂ ਇੱਕ ਅੱਖ ਝਮਕਦੇ ਹਾਂ ਤੇ ਪੰਦਰਾਂ ਵਾਰ ਅੱਖ ਝਮਕੀਏ, ਵਿਸਵੇ ਚੱਸਿਆ, ਜੇ ਪੰਦਰਾਂ ਵਾਰ ਅੱਖ ਝਮਕੀ ਤੇ ਇੱਕ ਚੱਸਾ ਬਣਦਾ ਹੈ, ਪੰਦਰਾਂ ਚੱਸਿਆਂ ਦੀ ਇੱਕ ਘੜੀ ਬਣਦੀ ਹੈ।
ਤੇ ਵੇਖੋ, ਵਿਸਵੇ ਚਸਿਆ ਘੜੀਆ ਪਹਿਰਾ, ਤਿੰਨ ਘੰਟਿਆਂ ਦੇ ਇੱਕ ਪਹਿਰ ਬਣਦਾ ਹੈ। ਤੇ ਸਤਿਗੁਰੂ ਜੀ ਐਦਾਂ ਸਮਝਾਉਂਦੇ, ਮਹਾਰਾਜ ਕਹਿੰਦੇ ਦਿਨ ਤੇ ਪਹਿਰ, ਪਹਿਰ ਤੇ ਘੜੀਆਂ ਆਪ ਘਟੇ, ਤੇਰੀ ਉਮਰ ਘਟ ਗਈ, ਵਧੀ ਨਹੀਂ ਹੈ। ਸਾਨੂੰ ਐਦਾਂ ਲੱਗਦਾ ਜਿਉਂਦੇ ਜੀ, ਜਿਹੋ ਜਿਹਾ ਅਸੀਂ ਮਾਹੌਲ ਸਿਰਜਿਆ ਹੋਇਆ ਹੈ ਕਿ ਜਨਮ ਦਿਨ ਹੈ, ਉਮਰ ਵੱਧ ਗਈ ਹੈ, ਹੁਣ ਵੀਹ ਸਾਲ ਉਮਰ ਹੋ ਗਈ ਹੈ, ਉਮਰ ਵੱਧ ਗਈ ਹੈ। ਮਹਾਰਾਜ ਕਹਿੰਦੇ ਵਧੀ ਨਹੀਂ, ਤੇਰੀ ਉਮਰ ਦਿਨ ਤੇ ਰਾਤ, ਪਹਿਰ ਤੇ ਘੜੀਆਂ ਆਪ ਘਟੇ, ਤੇਰੀ ਉਮਰ ਘਟਦੀ ਜਾ ਰਹੀ ਹੈ। ਤਨ ਛੀਜੇ, ਤੇਰਾ ਤਨ ਕਮਜ਼ੋਰ ਹੁੰਦਾ ਜਾ ਰਿਹਾ ਹੈ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਟ ਕੋਈ ਪਾਣੀਓ ਨਾ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ। ਮਹਾਰਾਜ ਕਹਿੰਦੇ ਕੋਈ ਤੇਰਾ ਨਹੀਂ। ਹਿਰਦੈ ਨਾਮ ਸਮਾਲ ਸਵੇਰਾ, ਪਰਮਾਤਮਾ ਦੇ ਨਾਮ ਨੂੰ ਆਪਣੇ ਹਿਰਦੇ 'ਚ ਵਸਾ, ਇੱਕ ਨਾਮ ਹੀ ਤੇਰਾ ਹੈ, ਹੋਰ ਇੱਥੇ ਕੁਛ ਵੀ ਤੇਰਾ ਨਹੀਂ। ਆਖੋ ਸਤਿਨਾਮ।
ਵਾਹਿਗੁਰੂ।
ਆਓ ਮਹਾਰਾਜ ਕਿਰਪਾ ਕਰਨ। ਅਸੀਂ ਵਿਚਾਰ ਜਿਹੜੀ ਕਰਦੇ ਸੀ ਕਿ ਜਿਹੜਾ ਜਿਉਂਦੇ ਜੀ ਨਾਮ ਜਪਦਾ ਹੈ ਨਾ ਜੀ, ਜਿਹੜੇ ਮਨ ਨੂੰ ਇਹ ਸਮਝ ਆ ਗਈ ਹੈ ਕਿ ਦਸ ਸਾਲ ਦੀ ਉਮਰ ਬੀਤ ਗਈ, ਵੀਹ ਸਾਲ ਉਮਰ ਬੀਤ ਗਈ, ਨਹੀਂ ਤਾਂ ਮਨ ਵਿੱਚ ਇਹ ਹੁੰਦਾ ਹੈ ਕਿ ਤੀਹ ਸਾਲ ਦੀ ਉਮਰ ਮੇਰੇ ਵਰਗਾ ਤਾਂ ਸੋਹਣਾ ਕੋਈ ਨਹੀਂ। ਤੇ ਫਿਰ ਸਤਿਗੁਰੂ ਜੀ ਕਹਿੰਦੇ ਤੀਸਾ ਕਾ ਸੁੰਦਰ ਕਹਾਵੈ। ਮਨ ਜਦੋਂ ਤੀਹ ਸਾਲ ਵਿੱਚ ਹੁੰਦਾ ਹੈ, ਜਵਾਨੀ ਵਿੱਚ ਹੁੰਦਾ ਹੈ, ਮਨ ਦੀ ਅਵਸਥਾ ਹੋਰ ਹੁੰਦੀ ਹੈ ਕਿ ਮੇਰੇ ਵਰਗਾ ਸੋਹਣਾ ਕੋਈ। ਸਤਿਗੁਰੂ ਜੀ ਕਹਿੰਦੇ ਚਾਲੀਸ ਪਰ ਹੋਏ ਪਚਾਸੀ, ਪੱਗ ਖਿਸੈ ਸਠੀ ਕੋ ਬੁਢੇਪਾ ਆਵੈ। ਮਹਾਰਾਜ ਕਹਿੰਦੇ ਸੱਠ ਸਾਲ ਦਾ ਹੋ ਗਿਆ, ਪੱਗ ਦਾ ਅਰਥ ਹੈ ਤੇਰਾ ਪੈਰ ਖਿਸਕ ਗਿਆ ਬੁਢੇਪੇ ਵੱਲ ਨੂੰ, ਮਤਾ ਕਿਤੇ ਭੁਲੇਖਾ ਰਹਿ ਗਿਆ। ਹੁਣ ਅਸੀਂ ਕੀ ਕਹਿੰਦੇ ਆ ਜੀ, ਹਜੇ ਤਾਂ ਪੰਜਾਹ ਸਾਲ ਦੀ ਜਾਂ ਪਚਵੰਜਾ ਸਾਲ ਦੀ ਉਮਰ ਹੈ, ਹਜੇ ਤਾਂ ਬੁਢੇਪਾ ਵੀ ਨਹੀਂ ਆਇਆ। ਪਰ ਸਤਿਗੁਰੂ ਜੀ ਕਹਿੰਦੇ ਬੁਢੇਪਾ ਤਾਂ ਆ ਗਿਆ। ਬੁਢੇਪਾ ਨਾ ਵੀ ਆਵੇ, ਬੁਢੇਪੇ ਦਾ ਮੌਤ ਨਾਲ ਕੋਈ ਸੰਬੰਧ ਨਹੀਂ। ਜਵਾਨੀ ਨਾ ਵੀ ਆਵੇ, ਅੱਧ ਖੜ ਨਾ ਵੀ ਆਵੇ, ਮਾਹਿਰ ਕਹਿੰਦੇ ਚੇਤੇ ਰੱਖ, ਸੱਠੀ ਕੋ ਬੁਢੇਪਾ ਆਵੈ, ਸੱਤਰ ਕਾ ਮਤ ਹੀਣ, ਅਸੀਹਾਂ ਕਾ ਵਿਵਹਾਰ ਨਾ ਪਾਵੈ, ਨਵੇ ਕਾ ਸਹਜਾਸਣ ਮੂਲ ਨਾ ਜਾਣੇ ਆਪ ਬਲ, ਟੰਡੋਲਮ ਢੂੰਡਮ ਦੇਖ ਮੈਂ ਨਾਨਕ ਜਗ ਧੂਏ ਕਾ ਧਵਲ ਹਰ। ਸਤਿਗੁਰੂ ਜੀ ਕਹਿੰਦੇ ਵੇਖ ਤਾਂ ਸਹੀ ਇਹ ਸੰਸਾਰ ਹੈ ਕੀ। ਹੁਣ ਵੇਖੋ, ਜਿਹੋ ਜੀ ਮਨ ਦੀ ਸੰਗਤ ਹੁੰਦੀ ਹੈ ਜੀ, ਮਨ ਨੂੰ ਉਹੋ ਜਿਹੇ ਫੁਰਨੇ ਫੁਰਦੇ ਹੈ। ਹੁਣ ਅਸੀਂ ਸਾਡੇ ਮਨ ਵਿੱਚ ਤਾਂ ਇਹ ਖਿਆਲ ਵੀ ਨਹੀਂ ਆਉਂਦਾ ਕਿ ਇੱਕ ਦਿਨ ਸਵਾਸ ਵੀ ਪੂਰੇ ਹੋ ਜਾਣੇ ਆ, ਇੱਕ ਦਿਨ ਮਨਾ ਤੈਂ ਇਸ ਦੁਨੀਆ ਨੂੰ ਛੱਡ ਜਾਣਾ, ਇਹ ਤਾਂ ਖਿਆਲ ਵੀ ਨਹੀਂ ਆ ਰਿਹਾ।
ਜਦੋਂ ਯਕਦਮ ਅਚਨਚੇਤ ਕੋਈ ਇਹੋ ਜਿਹੀ ਘਟਨਾ ਆਪਾਂ ਸੁਣਦੇ ਹਾਂ, ਜਿਵੇਂ ਹੁਣ ਇਸ ਸਾਡੇ ਪਰਿਵਾਰ ਵਿੱਚ ਹੋਈ ਹੈ, ਜਾਂ ਹੋਰ ਨੈਟ ਰਾਹੀਂ ਕਿੰਨਾ ਕੁਝ ਸੁਣਦੇ ਹਾਂ, ਫਿਰ ਮਨ ਹੈਰਾਨ ਹੋ ਜਾਂਦਾ, ਅੱਛਾ ਇੱਦਾਂ ਕਿਵੇਂ ਹੋ ਗਿਆ? ਪਰ ਸਤਿਗੁਰੂ ਜੀ ਕਹਿੰਦੇ ਇਹ ਤੇਰੇ ਨਾਲ ਵੀ ਹੋਣਾ ਹੈ, ਤੂੰ ਆਪਣੇ ਆਪ ਤੇ ਲੈ ਕੇ ਆ। ਜੇ ਤੈਨੂੰ ਮੌਤ ਚੇਤੇ ਹੋਏਗੀ ਫਿਰ ਤੈਨੂੰ ਰੱਬ ਦਾ ਨਾਮ ਵੀ ਚੇਤੇ ਰਹੇਗਾ। ਜੇ ਤੂੰ ਮੌਤ ਨੂੰ ਭੁੱਲ ਬੈਠਾ ਫਿਰ ਰੱਬ ਦੀ ਹੋਂਦ ਨੂੰ ਵੀ ਭੁੱਲ ਜਾਏਗਾ। ਆਖੋ ਸਤਿਨਾਮ। ਤਾਂ ਸਤਿਗੁਰੂ ਜੀ ਕਹਿੰਦੇ, ਮਹਾਰਾਜ ਬਾਣੀ ਵਿੱਚ ਸਮਝਾਉਂਦੇ ਹੈ ਕਿ ਪ੍ਰਮਾਤਮਾ ਦਾ ਨਾਮ ਹੈ ਜਿਹੜਾ ਤੇਰੇ ਨਾਲ ਸਹਾਈ ਹੋਣਾ ਹੈ ਮਨਾ ਮੇਰਿਆ, ਉਹ ਤੋਂ ਬਿਨਾਂ ਤੇਰਾ ਕੋਈ ਸਹਾਈ ਨਹੀਂ, ਕੋਈ ਮਦਦਗਾਰ ਨਹੀਂ, ਤੇਰਾ ਕੋਈ ਸਾਥੀ ਨਹੀਂ। ਆਓ ਸਾਰੀ ਸੰਗਤ ਨਾਲ ਨਾਲ ਅਗਲੇ ਸ਼ਬਦ ਵਿੱਚ ਜੁੜੋ। ਗੁਰ ਉਪਦੇਸਿਆ। ਹੁਣ ਜਿਹੜੇ ਢੰਗ ਨਾਲ, ਜਿਹੜੇ ਤਰੀਕੇ ਨਾਲ ਗੁਰੂ ਮਹਾਰਾਜ ਸਾਨੂੰ ਅੱਜ ਸਮੁੱਚਾ ਉਪਦੇਸ਼ ਦੇ ਰਹੇ ਆ, ਜਿਹ ਬਿਧ ਗੁਰ ਉਪਦੇਸਿਆ। ਹੁਣ ਗੁਰੂ ਜੀ ਉਪਦੇਸ਼ ਦਿੰਦੇ ਹੈ, ਮਹਾਰਾਜ ਅੰਮ੍ਰਿਤ ਵੇਲੇ ਉਪਦੇਸ਼ ਦਿੰਦੇ ਹੈ, ਕਰ ਕਰ ਕਰਨਾ, ਲਿਖ ਲੈ ਜਾਹ, ਆਪੇ ਬੀਜ ਆਪੇ ਹੀ ਖਾਹ। ਅੰਮ੍ਰਿਤ ਵੇਲੇ ਉਪਦੇਸ਼ ਦੇ ਰਹੇ ਆ, ਜਿਹੋ ਜਿਹੇ ਤੈਂ ਕਰਮ ਕਰਨੇ ਐ, ਜਿਹੋ ਜਿਹੇ ਬੀਜ ਬੀਜਣੇ ਐ, ਵੱਢਣੇ ਤੈਨੂੰ ਪੈਣੇ। ਸਤਿਗੁਰੂ ਜੀ ਆਨੰਦ ਸਾਹਿਬ ਦੀ ਬਾਣੀ 'ਚ ਉਪਦੇਸ਼ ਦੇ ਰਹੇ ਹੈ, ਏ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਵੇਖੋ ਅੰਮ੍ਰਿਤ ਵੇਲੇ ਦੀਆਂ ਬਾਣੀਆਂ, ਪਰ ਹੁਣ ਅੰਮ੍ਰਿਤ ਵੇਲਾ ਸੁੱਤਿਆ ਪਿਆ ਲੰਘ ਗਿਆ, ਸ਼ਾਮ ਦਾ ਵੇਲਾ ਕੰਮ ਕਾਜ ਕਰਦਿਆਂ ਲੰਘ ਗਿਆ, ਰਾਤ ਵੀ ਸੁੱਤੇ ਪਏ ਲੰਘ ਗਿਆ, ਦਿਨ ਖਾਂਦਿਆਂ ਲੰਘ ਗਿਆ। ਮਹਾਰਾਜ ਕਹਿੰਦੇ ਹੀਰਿਆਂ ਵਰਗਾ ਜਨਮ ਕੌਡੀਆਂ ਦੇ ਪਾ ਚਲਾ ਗਿਆ। ਬਾਰਾਂ ਵਰਸ ਬਾਲਪਨ ਬੀਤੇ, ਵੀਹ ਵਰਸ ਕਛ ਤਪ ਨਾ ਕੀਓ। ਇਹ ਦਿਨ ਤੇ ਰਾਤ ਵਿੱਚ ਉਮਰ ਬੀਤਦੀ ਗਈ। ਬਾਰਾਂ ਸਾਲ ਬਚਪਨ ਵਿੱਚ ਲੰਘ ਗਏ, ਵੀਹ ਸਾਲ ਏਦਾਂ ਲੰਘ ਗਏ। ਤੀਸ ਵਰਸ ਕਛ ਦੇਵ ਨ ਪੂਜਾ, ਫਿਰ ਪਛਤਾਨਾ ਬਿਰਧ ਭਇਓ। ਮੇਰੀ ਮੇਰੀ ਕਰਤੇ ਜਨਮ ਗਇਓ, ਮੇਰੀ ਮੇਰੀ ਕਰਤੇ ਜਨਮ ਗਇਓ। ਇਹ ਮਨ ਪਿਆਰਿਆ। ਵੇਖੋ ਮਹਾਰਾਜ ਮਨ ਨੂੰ ਹੀ ਉਪਦੇਸ਼ ਦੇ ਰਹੇ ਆ ਨਾ, ਅਸਲ ਵਿੱਚ ਖੇਡ ਤਾਂ ਸਾਰੀ ਮਨ ਦੀ ਹੈ। ਤਨ ਤਾਂ ਸਾਡਾ ਬਾਅਦ ਵਿੱਚ ਇਸ ਧਰਤੀ ਤੇ ਜਨਮ ਲੈਂਦਾ ਹੈ ਮਾਂ ਦੇ ਉਦਰ ਚੋਂ। ਪਹਿਲਾਂ ਮਨ ਦਾ ਜਨਮ ਹੁੰਦਾ ਹੈ, ਪਹਿਲਾਂ ਆਤਮਾ ਦਾ ਜਨਮ ਹੁੰਦਾ ਹੈ। ਜਦੋਂ ਆਪਾਂ ਕਹਿੰਦੇ ਪੇਟ ਵਿੱਚ ਜੀ ਧੜਕਣ ਧੜਕਦੀ ਹੈ, ਉਹਦਾ ਜਨਮ ਹੋ ਗਿਆ।
ਇਹ ਸਾਡਾ ਮਨ ਹੈ ਜਿਹਨੂੰ ਮਹਾਰਾਜ ਕਹਿੰਦੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਜਿਹੜਾ ਪਿਛਲੇ ਕਰਮਾਂ ਦਾ, ਪੂਰਬਲੇ ਕਰਮਾਂ ਦਾ ਨਾਲੋਂ ਨਾਲ ਚੱਲਦਾ ਆ ਰਿਹਾ। ਫਿਰ ਸਤਿਗੁਰੂ ਜੀ ਇਸ ਮਨ ਨੂੰ ਬੜੇ ਪਿਆਰ ਨਾਲ ਸਮਝਾਉਂਦੇ। ਮਹਾਰਾਜ ਕਹਿੰਦੇ ਏ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੇ, ਤੂੰ ਸਦਾ ਹੀ ਨਾਮ ਨੂੰ ਜਪ। ਜਿਵੇਂ ਹੁਣ ਵੇਖੋ ਅਸੀਂ ਕੋਈ ਵੀ ਜਦੋਂ ਪ੍ਰਾਣੀ ਚੜ੍ਹਾਈ ਕਰਦਾ, ਅਸੀਂ ਕਹਿੰਦੇ ਜੀ ਇਹ ਨਾਮ ਹੀ ਹੈ ਸਹਾਈ। ਹੁਣ ਮਹਾਰਾਜ ਕਹਿੰਦੇ ਇੱਥੇ ਨਹੀਂ, ਸਦਾ ਹੀ। ਕੱਲਾ ਸੰਗਤ ਵਿੱਚ ਆ ਕੇ ਰੱਬ ਨਾ ਚੇਤੇ ਆਵੇ, ਸਦਾ ਹੀ ਚੇਤੇ ਆਵੇ। ਕੱਲਾ ਦੁੱਖਾਂ ਵਿੱਚ ਰੱਬ ਨਾ ਚੇਤੇ ਆਵੇ, ਸਦਾ ਹੀ। ਇਹ ਮਨ ਪਿਆਰਿਆ ਤੂੰ ਸਦਾ ਸੱਚ ਸਮਾਲੇ। ਇਹ ਨਾ ਹੋਵੇ ਮਹਾਰਾਜ ਕਹਿੰਦੇ ਸਾਰੀ ਜ਼ਿੰਦਗੀ ਪਰਿਵਾਰ ਦੇ ਮੋਹ ਵਿੱਚ ਬੈਠਾ ਰਹੇ। ਚੇਤੇ ਰੱਖ, ਇਹੋ ਕੁਟੰਬ ਤੂੰ ਜੇ ਦੇਖਦਾ, ਇਹ ਸਾਰਾ ਹੀ ਕੁਟੰਬ, ਇਹ ਸਾਰਾ ਹੀ ਸੰਸਾਰ, ਇਹ ਸਾਰੇ ਨਾਤੇ, ਇਹ ਸਾਰੇ ਰਿਸ਼ਤੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਕਹਿੰਦੇ ਤੂੰ ਵੇਖਦਾ ਹੈ ਨਾ, ਚੱਲੇ ਨਹੀਂ ਤੇਰੇ ਨਾਲੇ, ਸਾਥ ਤੇਰੇ ਚੱਲੇ ਨਹੀਂ, ਤਿਸ ਨਾਲ ਕਿਉਂ ਚਿਤ ਲਾਈਐ। ਜਿਹੜਾ ਮਹਾਰਾਜ ਕਹਿੰਦੇ ਫਿਰ ਨਾਲ ਹੀ ਨਹੀਂ ਜਾਣਾ, ਉਹਦੇ ਨਾਲ ਕਾਹਤੋਂ ਚਿੱਤ ਲਾਣਾ। ਹੁਣ ਆਪਾਂ ਕਿਸੇ ਬਾਜ਼ਾਰ ਵਿੱਚ ਜਾਈਏ, ਸਮਾਨ ਚੁੱਕ ਲਈਏ, ਅਸੀਂ ਪਤਾ ਹੋਵੇ ਤਾਂ ਲੈ ਕੇ ਨਹੀਂ ਜਾਣਾ, ਬੰਦਾ ਚੁੱਕਦਾ ਹੀ ਨਹੀਂ। ਅਸੀਂ ਇਹ ਲੈ ਕੇ ਨਹੀਂ ਜਾਣਾ, ਬੰਦਾ ਖਰੀਦਦਾਰੀ ਕਰਦਾ ਹੀ ਨਹੀਂ ਕਿ ਇਹ ਤਾਂ ਕੰਮੇ ਨਹੀਂ ਆਉਣਾ। ਤੇ ਸਤਿਗੁਰੂ ਜੀ ਕਹਿੰਦੇ ਆਪਣੇ ਮਨ ਨੂੰ ਵੀ ਸਮਝਾਣਾ ਫਿਰ, ਇਹ ਜਿਹੜਾ ਤੂੰ ਸੰਸਾਰ ਵੇਖੀ ਫਿਰਦਾ ਹੈ, ਇਹ ਜਿਹੜੀਆਂ ਮੋਹ ਦੀਆਂ ਪੰਡਾਂ ਬੰਨੀਆਂ ਹੋਈਆਂ, ਇਹ ਜਿਹੜੇ ਫੁਰਨੇ ਸਾਡੇ ਅੰਦਰ ਬਣੀ ਜਾ ਰਹੇ ਹੈ, ਐਦਾਂ ਕਰ ਲਈਏ, ਆਹ ਹੋ ਜੇ, ਆਹ ਹੋ ਜੇ, ਆਹ ਇਕੱਠਾ ਕਰ ਲਈਏ। ਸਤਿਗੁਰੂ ਜੀ ਕਹਿੰਦੇ ਇਹਨੇ ਵੀ ਨਾਲ ਨਹੀਂ ਜਾਣਾ। ਕਾਹਤੋਂ ਮੋਹ ਲਾ ਕੇ ਬੈਠਾ ਹੈ, ਕਾਹਤੋਂ ਚਿੱਤ ਲਾ ਕੇ ਬੈਠਾ ਹੈ। ਸਾਥ ਤੇਰੇ ਚੱਲੇ ਨਹੀਂ, ਤਿਸ ਨਾਲ ਕਿਉਂ ਚਿੱਤ ਲਾਈਐ। ਐਸਾ ਕੰਮ ਮੂਲੇ ਨਾ ਕੀਚੈ, ਜਿਤ ਅੰਤ ਪਛੋਤਾਈਐ। ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਈ। ਸਾਥ ਤੇਰੇ ਚੱਲੇ ਨਹੀਂ, ਮਹਾਰਾਜ ਕਹਿੰਦੇ ਨਾਲ ਤਾਂ ਜਾਣਾ ਹੈ। ਫਿਰ ਮਹਾਰਾਜ ਕਹਿੰਦੇ ਇਹੋ ਜਿਹਾ ਕੰਮ ਕਾਹਤੋਂ ਹੀ ਕਰਨਾ ਹੈ ਜਿਹਦੇ ਵਿੱਚ ਕੇਵਲ ਤੇ ਕੇਵਲ ਪਛਤਾਵਾ ਹੀ ਹੋਵੇ।
ਇਹੋ ਜਿਹਾ ਕੰਮ ਮਹਾਰਾਜ ਕਹਿੰਦੇ ਨਾ ਕਰ, ਤੈਨੂੰ ਫਿਰ ਪਛਤਾਵਾ ਹੋਵੇ। ਆਖਰੀ ਸਮੇਂ ਮਨ ਨੂੰ ਕੇਵਲ ਤੇ ਕੇਵਲ ਪਛਤਾਵਾ ਰਹਿ ਜਾਂਦਾ ਹੈ ਕਿ ਸਭ ਕੁਝ ਛੱਡ ਕੇ ਚੱਲਾ, ਕੁਛ ਨਾਲ ਨਹੀਂ ਚੱਲਿਆ। ਕਹੇ ਨਾਨਕ ਮਨ ਪਿਆਰੇ, ਸਤਿਗੁਰੂ ਜੀ ਕਹਿੰਦੇ ਮਨਾ ਪਿਆਰਿਆ, ਤੂੰ ਸਦਾ ਸੱਚ ਸਮਾਲੇ ਏ ਸਰੀਰਾ ਮੇਰਿਆ। ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ। ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ। ਮਹਾਰਾਜ ਕਹਿੰਦੇ ਉਹ ਤਾਂ ਮਨ 'ਚ ਨਹੀਂ ਵਸਿਆ। ਵੇਖੋ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਵਿੱਚ ਮਹਾਰਾਜ ਸਾਡੇ ਸਰੀਰ ਨੂੰ, ਸਾਡੇ ਮਨ ਨੂੰ, ਸਾਡੀ ਆਤਮਾ ਨੂੰ ਝੰਜੋੜਦੇ ਹੈ ਕਿ ਕੀ ਖੱਟਿਆ ਇਹ ਸੰਸਾਰ ਵਿੱਚ ਆ ਕੇ, ਤੂੰ ਕੀ ਕਰ ਰਿਹਾ ਹੈ, ਤੂੰ ਆਇਆ ਕੀ ਕਰਨਾ ਹੈ ਪ੍ਰਾਣੀ, ਤੂੰ ਆਇਓ ਲਾਹਾ ਲੈਣ। ਮਹਾਰਾਜ ਕਹਿੰਦੇ ਤੂੰ ਲਾਹਾ ਲੈਣ ਆਇਆ ਸੀ, ਤੂੰ ਕਿੱਥੇ ਉਲਝ ਗਿਆ? ਆਓ ਸਾਰੇ ਹੀ ਅਸੀਂ ਇੱਥੇ ਬੈਠੇ ਆਪਾਂ ਆਪਣੇ ਮਨ ਦੇ ਅੰਦਰ ਨਾਲੋਂ ਨਾਲ ਸ਼ਬਦਾਂ ਨੂੰ ਵਸਾ ਕੇ ਝਾਤੀ ਮਾਰੀਏ ਕਿ ਕਿੱਥੇ ਕੁ ਖੜਾ ਹੈ ਸਾਡਾ ਮਨ, ਕਿੱਥੇ ਕੁ ਰੁਕ ਗਿਆ, ਕਿਹੜੀਆਂ ਮੋਹ ਦੀਆਂ ਇਹੋ ਜਿਹੀਆਂ ਤੰਦਾਂ ਬੱਝ ਗਈਆਂ ਕਿ ਸਾਨੂੰ ਸੰਗਤ ਕਰਨੀ ਵੀ ਭੁੱਲ ਗਈ। ਹੁਣ ਵੇਖੋ ਸੰਧਿਆ ਦੇ ਵੇਲੇ ਗੁਰੂ ਘਰ ਖਾਲੀ ਪਏ, ਅੰਮ੍ਰਿਤ ਵੇਲਾ ਤਾਂ ਮੰਨ ਲਿਆ ਸੁੱਤਿਆਂ ਪਿਆ ਲੰਘ ਗਿਆ, ਸੰਧਿਆ ਦੇ ਵੇਲੇ ਵੀ ਖਾਲੀ ਪਏ। ਕੋਈ ਮੋੜਾਂ ਤੇ ਖੜਾ ਹੈ, ਕੋਈ ਆਪਣੇ ਦਰਵਾਜ਼ਿਆਂ ਮੂਹਰੇ ਬੈਠਾ ਹੈ, ਗੁਰੂ ਘਰ ਖਾਲੀ ਪਏ। ਤੇ ਪਤਾ ਮਨ ਨੂੰ ਹੈ ਕਿ ਅੰਤਮ ਅਰਦਾਸ ਇਹ ਗੁਰੂ ਦੇ ਚਰਨਾਂ 'ਚ ਹੀ ਹੋਣੀ ਆ। ਆਖੋ ਸਤਿਨਾਮ। ਆਓ ਸਤਿਗੁਰੂ ਜੀ ਦੇ ਉਪਦੇਸ਼ ਨੂੰ ਆਪਾਂ ਹਿਰਦੇ 'ਚ ਵਸਾਈਏ। ਮਹਾਰਾਜ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਬੜੀ ਸੋਹਣੀ ਸਿੱਖਿਆ ਦੇ ਕੇ ਸਮਝਾਉਂਦੇ। ਵਾਹਿਗੁਰੂ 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 ਵਾਹਿਗੁਰੂ।